ਤੁਸੀਂ ਦੇਖ ਰਹੇ ਹੋ Punjab AMPM. ਪਿੱਛੇ ਤਸਵੀਰਾਂ ਦੇਖ ਸਕਦੇ ਹੋ, Shri Amarnath Yatra ਦੇ ਲਈ ਪੰਜੀਕਰਨ ਦੀ ਸ਼ੁਰੂਆਤ ਹੋ ਚੁੱਕੀ ਹੈ ਔਰ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਲਾਈਨਾਂ ਨੇ ਜੋ ਕਿ ਬੈਂਕਾਂ ਦੇ ਬਾਹਰ ਲੱਗਣੀਆਂ ਸ਼ੁਰੂ ਹੋ ਚੁੱਕੀਆਂ ਨੇ। ਸ਼ਰਧਾਲੂ ਨੇ ਜੋ ਕਿ Shri Amarnath Yatra ਦੇ ਲਈ ਪੰਜੀਕਰਨ ਕਰਵਾਉਣ ਦੇ ਲਈ ਲਗਾਤਾਰ ਪਹੁੰਚ ਰਹੇ ਨੇ ਔਰ ਗੱਲਬਾਤ ਵੀ ਕਰਦੇ ਆ ਔਰ ਜੈਕਾਰੇ ਵੀ ਲਗਾਏ ਜਾ ਰਹੇ ਨੇ। ਸੋ ਬਿਲਕੁਲ ਯਾਤਰਾ ਦੇ ਲਈ ਉਤਸ਼ਾਹ ਹੈ ਸ਼ਰਧਾਲੂਆਂ 'ਚ ਦੇਖਣ ਨੂੰ ਮਿਲ ਰਿਹਾ ਹੈ। ਗੱਲਬਾਤ ਕਰਦੇ ਆ ਔਰ ਪੁੱਛਦੇ ਆ ਜੀ।
ਜੈ ਬੋਲੇ।
ਸੋ ਯਾਤਰਾ ਦੇ ਲਈ ਪੰਜੀਕਰਨ ਦੇ ਲਈ ਅੱਜ ਆਏ ਹੋ, ਲਾਈਨਾਂ ਲੱਗੀਆਂ ਹੋਈਆਂ ਵੇ।
ਬਹੁਤ ਬੁਰਾ ਹਾਲ ਹੈ ਜੀ ਲਾਈਨਾਂ ਦਾ ਜੀ।
ਜੀ, ਸੋ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਜਾਂਦੇ ਨੇ, ਖੁਸ਼ੀ ਹੈ ਇਸ ਵਕਤ?
ਹਾਂਜੀ, ਖੁਸ਼ੀ ਹੈ ਜੀ, ਪੂਰੀ ਖੁਸ਼ੀ ਜੀ। ਹਾਂਜੀ, ਪੂਰੀ।
ਸੋ ਰਜਿਸਟ੍ਰੇਸ਼ਨ ਹੋ ਗਈ ਹੈ, ਕਰਵਾਣੀ ਹੈ?
अभी करवानी है जी, लगे हुए हैं, अभी घंटा 2 घंटे लगेंगे।
ਜੀ ਜੀ ਸੋ ਕਦੋਂ ਤੋਂ ਜਾ ਰਹੇ ਹੋ ਤੁਸੀਂ ਯਾਤਰਾ?
जी। ਮੈਨੂੰ ਜੀ ਆਹ ਹੋ ਗਿਆ 89 ਦਾ ਜਾਣ ਲੱਗਿਆ ਜੀ।
ਜੀ, ਲਗਾਤਾਰ ਜਾ ਰਹੇ ਹੋ?
ਹਾਂਜੀ, ਬਸ ਇਹ 2 ਸਾਲ ਜੋ ਕਰੋਨਾ ਕਰਕੇ ਨਹੀਂ ਗਿਆ ਜੀ। 29 ਸਾਲ ਹੋ ਜਾਣਗੇ ਇਸ ਵਾਰ ਜਾਤੇ।
ਸੋ ਬਿਲਕੁਲ ਜੋ ਕਤਾਰਾਂ ਲੱਗੀਆਂ ਹੋਈਆਂ ਨੇ ਸ਼ਰਧਾਲੂਆਂ ਦੀਆਂ ਔਰ ਰਜਿਸਟ੍ਰੇਸ਼ਨ ਦੇ ਲਈ, ਪੰਜੀਕਰਨ ਦੇ ਲਈ ਜੋ ਜਾ ਰਹੇ ਨੇ, ਦੇਖ ਸਕਦੇ ਹੋ ਬੈਂਕ ਦੇ ਬਾਹਰ ਜੋ ਪੂਰੀਆਂ ਰੌਣਕਾਂ ਲੱਗੀਆਂ ਹੋਈਆਂ ਨੇ ਔਰ ਜੋ ਯਾਤਰਾ ਵੈ 3 ਜੁਲਾਈ ਤੋਂ ਸ਼ੁਰੂ ਹੋਣ ਜਾ ਰਹੀ ਹੈ ਔਰ 3 ਜੁਲਾਈ ਤੋਂ ਲੈ ਕੇ ਯਾਤਰਾ ਵੈ ਜੋ ਕਿ ਰਖੜੀ ਤੱਕ ਚੱਲੇਗੀ, ਰਖੜੀ ਤਿਉਹਾਰ ਤੱਕ ਯਾਤਰਾ ਚੱਲੇਗੀ। ਯਾਤਰਾ ਦੇ ਲਈ ਪੰਜੀਕਰਨ ਦੋ ਮਾਧਿਅਮ ਨਾਲ ਹੋ ਰਹੇ ਵੇ, ਇੱਕ ਤਾਂ ਆਨਲਾਈਨ ਮਾਧਿਅਮ ਨਾਲ ਹੋ ਰਿਹਾ, ਦੂਸਰਾ ਦੁਬਾਰਾ ਦਿਖਾ ਦਿੰਦੇ ਆ ਕਿ ਇਹ ਆਨਲਾਈਨ ਮਾਧਿਅਮ ਦੇ ਨਾਲ ਨਾਲ ਆਫਲਾਈਨ ਮਾਧਿਅਮ ਨਾਲ ਹੋ ਰਿਹਾ। ਤਸਵੀਰਾਂ ਦੇਖ ਸਕਦੇ ਹੋ ਕਿ ਜੋ ਸ਼ਰਧਾਲੂ ਨੇ ਇਸ ਵਕਤ ਰਜਿਸਟ੍ਰੇਸ਼ਨ ਦੇ ਲਈ, ਪੰਜੀਕਰਨ ਦੇ ਲਈ ਕਤਾਰਾਂ ਦੇ ਵਿੱਚ ਲੱਗੇ ਹੋਏ ਨੇ ਔਰ ਗੱਲਬਾਤ ਵੀ ਕਰਦੇ ਆ ਔਰ ਪੁੱਛਦੇ ਆ ਕਿ ਕਿਵੇਂ ਦਾ ਮਾਹੌਲ ਹੈ, ਕਿਉਂਕਿ ਸ਼ਰਧਾਲੂਆਂ ਦੇ ਵਿੱਚ ਜੋ ਜੋਸ਼ ਵੈ ਦੇਖਣ ਨੂੰ ਮਿਲ ਰਿਹਾ ਵੈ, ਯਾਤਰਾ ਵੈ, ਹਰ ਸਾਲ ਯਾਤਰਾ ਤੇ ਜਾਂਦੇ ਨੇ। ਕੁਝ ਲੋਕ ਨੇ ਜੋ ਲਗਾਤਾਰ ਜਾਂਦੇ ਨੇ, ਪਿਛਲੇ ਲੰਬੇ ਸਮੇਂ ਤੋਂ ਜਾ ਰਹੇ ਨੇ ਔਰ ਜੋ ਇਹ ਕਤਾਰਾਂ ਨੇ ਲਗਭਗ ਇਸੇ ਤਰੀਕੇ ਦੇ ਨਾਲ ਬਣੀਆਂ ਰਹਿਣਗੀਆਂ। ਤਸਵੀਰਾਂ ਤੁਸੀਂ ਲਗਾਤਾਰ ਦੇਖ ਸਕਦੇ ਹੋ ਉਹਨਾਂ ਕਤਾਰਾਂ ਦੀਆਂ ਕਿ ਸ਼ਰਧਾਲੂ ਨੇ ਜੋ ਇਸ ਵਕਤ ਲਾਈਨਾਂ ਦੇ ਵਿੱਚ ਲੱਗੇ ਹੋਏ ਨੇ ਔਰ ਗੱਲਬਾਤ ਵੀ ਕਰਦੇ ਆ ਜੋ ਸ਼ਰਧਾਲੂ ਨੇ ਜਿਨ੍ਹਾਂ ਨੇ ਜਾਣਾ ਹੋਇਆ ਜੀ। ਸੋ ਪੁੱਛਦੇ ਆ, ਕਤਾਰਾਂ ਦੇ ਵਿੱਚ ਖੜੇ ਹੋ, ਸ਼ਰਧਾਲੂ ਭਾਰੀ ਗਿਣਤੀ 'ਚ ਮੌਜੂਦ ਨੇ ਜੀ।
ਬਿਲਕੁਲ ਜੀ, ਬਾਬਾ ਭੋਲੇਨਾਥ ਜੀ ਦਾ ਇੱਕ ਮਹਾਪਰਵ ਆ ਰਿਹਾ ਹੈ, ਬਾਬਾ ਅਮਰਨਾਥ ਜੀ ਦੀ ਯਾਤਰਾ ਆ ਰਹੀ ਹੈ ਔਰ ਸਭ ਆਪਣੇ ਹਰਸ਼ ਔਰ ਉਲਾਸ ਨਾਲ ਮੈਡੀਕਲ ਰਜਿਸਟ੍ਰੇਸ਼ਨ ਕਰਵਾਉਣ ਆਏ ਹੋਏ ਹੈ ਔਰ ਜੈਕਾਰੇ ਲਗਾ ਕੇ, ਰਜਿਸਟ੍ਰੇਸ਼ਨ ਕਰਵਾ ਕੇ ਆਪਣਾ ਜਾਣਾ ਪੱਕਾ ਕਰ ਰਹੇ ਹੈ।
ਜੀ, ਐਸੋ ਕਿੰਨੀ ਤਰੀਕ ਨੂੰ ਜਾਣ ਬਾਰੇ ਸੋਚਿਆ ਹੈ ਤੁਸੀਂ?
ਅਸੀਂ ਤਾਂ ਜੀ 5 ਤਰੀਕ ਜਾਵਾਂਗੇ, 5 ਜੁਲਾਈ ਨੂੰ ਇੱਥੋਂ ਜਾਵਾਂਗੇ।
ਜੀ, ਸੋ ਬਿਲਕੁਲ ਬਾਲਟਾਲ ਦੇ ਰਸਤੇ ਜੀ।
5 ਜੁਲਾਈ ਦੇ ਬਾਲਟਾਲ ਤੋਂ ਜਾਵਾਂਗੇ
ਜੀ, ਸੋ ਕਦੋਂ ਤੋਂ ਜਾ ਰਹੇ ਹੋ ਤੁਸੀਂ, ਥੋੜਾ ਦੱਸ ਸਕਦੇ ਹੋ ਕਿੰਨਾ ਸਮਾਂ ਹੋ ਗਿਆ?
2007 ਤੋਂ ਜਾ ਰਹੇ ਹਾਂ। 2000 ਪਹਿਲੀ ਯਾਤਰਾ ਸੀ, 2007 'ਚ ਮੇਰੀ ਪਹਿਲੀ ਯਾਤਰਾ ਸੀ 18 ਸਾਲ ਹੋ ਚੁੱਕੀ ਹੈ ਜੀ।
ਜੀ।
ਬਾਬਾ ਇਦਾਂ ਹੀ ਹਰ ਸਾਲ ਬੁਲਾਉਂਦੇ ਰਹਿਣ।
ਜੀ, ਸੋ ਕਿਵੇਂ ਦਾ ਰਹਿੰਦਾ ਬਾਈ ਯਾਤਰਾ ਦਾ ਅਨੁਭਵ, ਥੋੜਾ ਸ਼ੇਅਰ ਕਰ ਸਕਦੇ ਹੋ?
ਯਾਤਰਾ ਇੱਕ ਮੈਂ ਕਹਿਣਾ ਚਾਹਾਂਗਾ ਜੀ, ਇੰਨੀ ਕੁ ਪਵਿੱਤਰ ਯਾਤਰਾ ਹੈ, ਇਹ 'ਚ ਖੁਦ ਦੇਵੀ ਦੇਵਤਾ ਮਨੁੱਖ ਅਵਤਾਰ ਲੈ ਕੇ ਯਾਤਰਾ ਕਰਦੇ ਆ। ਇੰਨੀ ਪਵਿੱਤਰ ਯਾਤਰਾ, ਇੰਨੀ ਪੋਜ਼ਿਟਿਵਿਟੀ ਹੈ ਜੀ।
ਜੀ।
ਜੀ, ਤਾਂ ਥੋੜਾ ਦੱਸੋ, ਪਰਿਵਾਰ ਨਾਲ ਜਾਂਦੇ ਹੋ, ਕਿਵੇਂ ਜਾਂਦੇ ਹੋ, ਥੋੜਾ ਦੱਸੋ ਇਸ ਬਾਰੇ।
ਐਕਚੁਅਲੀ ਅਸੀਂ ਬੱਸ ਲੈ ਕੇ ਜਾਂਦੇ ਹਾਂ ਜੀ। ਅਸੀਂ ਸੰਗਲਾ ਵਾਲਾ ਸ਼ਿਵਾਲਾ ਮੰਦਿਰ ਦੇ ਸੇਵਾਦਾਰ ਹਾਂ। ਅਸੀਂ ਹਰ ਸਾਲ ਉੱਥੋਂ ਬੱਸ ਲੈ ਕੇ ਜਾਈਦਾ ਜੀ। ਔਰ ਇਸ ਵਾਰੀ ਸਾਡੀ ਇੱਕ ਪਰਿਵਾਰਿਕ ਬੱਸ ਜਾ ਰਹੀ ਹੈ ਔਰ ਇੱਕ ਸਪੈਸ਼ਲੀ ਬॉयਜ਼ ਲਈ ਜਾ ਰਹੀ ਹੈ। ਦੋ ਬੱਸਾਂ ਲੈ ਕੇ ਜਾ ਰਹੇ ਹਾਂ।
ਦੋ ਬੱਸਾਂ ਜਾ ਰਹੀਆਂ।
ਹਾਂਜੀ।
ਸੋ ਬਿਲਕੁਲ ਯਾਤਰਾ ਦੇ ਲਈ ਜੋ ਆਨਲਾਈਨ ਮਾਧਿਅਮ ਨਾਲ ਰਜਿਸਟ੍ਰੇਸ਼ਨ ਹੋ ਰਹੀ ਹੈ ਔਰ ਆਫਲਾਈਨ ਮਾਧਿਅਮ ਨਾਲ ਬੈਂਕਾਂ ਰਾਹੀਂ ਹੋ ਰਹੀ ਹੈ। ਸੋ ਬੈਂਕਾਂ ਦੇ ਵਿੱਚ, ਸਾਰੇ ਬੈਂਕਾਂ 'ਚ ਇਸੇ ਤਰ੍ਹਾਂ ਭੀੜ ਹੈ?
ਹਾਂਜੀ, ਬਿਲਕੁਲ ਜੀ। ਇਹ ਤਾਂ ਇੱਕ ਮੇਲਾ ਹੀ ਲੱਗ ਜਾਂਦਾ ਜੀ ਹਰ ਸਾਲ ਇਹਨਾਂ ਡੇਟਾਂ ਦੇ ਵਿੱਚ। ਜਿਹੜੇ ਬੰਦੇ ਨੇ ਜਾਣਾ, ਉਹ ਸਾਰਾ ਸਾਲ ਪੁੱਠੀ ਗਿਣਤੀ ਕਰਦਾ ਜੀ, ਕਿੱਦਾਂ ਦਿਨ ਖਤਮ ਹੋਣ, ਯਾਤਰਾ ਦੇ ਰਜਿਸਟ੍ਰੇਸ਼ਨ ਦੇ ਦਿਨ ਆਉਣ ਤੇ ਅਸੀਂ ਜਾ ਕੇ ਮੇਲੇ 'ਚ ਸ਼ਾਮਲ ਹੋਈਏ।
ਬਿਲਕੁਲ। ਸੋ 3 ਤਰੀਕ ਦਾ ਕੁਝ ਸੋਚਿਆ ਕਿ 3 ਤਰੀਕ ਨੂੰ ਜਾਣ ਬਾਰੇ ਟਰਾਈ ਕੀਤਾ ਪਹਿਲੇ ਦਿਨ ਦੀ?
3 ਤਰੀਕ ਮਿਲ ਰਹੀ ਸੀਗੀ ਜੀ, ਬਟ ਮੈਂ ਬੱਸ ਦੀ ਅਰੇਂਜਮੈਂਟ ਵੀ ਕਰਨੀ ਹੈ, ਉਸ ਹਿਸਾਬ ਨਾਲ ਮੈਨੂੰ ਪਿਛਲੀ ਡੇਟਸ ਲੈਣੀਆਂ ਪਈਆਂ। 3 ਵੀ ਮਿਲ ਰਹੀ ਸੀਗੀ।
ਜੀ ਜੀ ਜੀ
ਮਿਲ ਰਹੀ ਹੈ। ਉਹਨਾਂ ਨੇ ਅੱਜ ਪਹਿਲੀ ਡੇ ਖੁੱਲੇ ਹੈ ਜੀ ਬੈਂਕ ਦੇ ਫਾਰਮ, 3 ਵੀ ਅਵੇਲੇਬਲ ਹੈ, 4 ਵੀ ਅਵੇਲੇਬਲ ਹੈ, ਮਿਲ ਰਹੀ ਹੈ।
ਜੀ, ਆਨਲਾਈਨ ਤਰੀਕੇ ਨਾਲ ਤਾਂ ਜੋ ਸੀਟਾਂ ਨੇ ਜੋ ਰਜਿਸਟ੍ਰੇਸ਼ਨ ਲਈ ਪੂਰੇ ਤਰੀਕੇ ਨਾਲ ਫੁੱਲ ਹੋ ਚੁੱਕੀਆਂ ਨੇ।
ਆਨਲਾਈਨ ਐਕਚੁਅਲੀ ਇਹਨਾਂ ਦੀ ਨਾ ਸਾਈਟ ਹੈਂਗ ਹੋ ਗਈ ਸੀਗੀ ਜੀ। ਹਲੇ ਜਿਹੜੇ ਆਨਲਾਈਨ ਵੀ ਅਸੀਂ ਭਰੇ ਆ, ਉਹਨਾਂ ਦੀ ਕੋਈ ਕਨਫਰਮੇਸ਼ਨ ਆਈ ਨਹੀਂ। ਔਰ ਆਫਲਾਈਨ ਹੀ ਆਪਾਂ ਸਾਡਾ ਕੰਮ ਚੱਲ ਰਿਹਾ ਜੀ। ਆਫਲਾਈਨ, ਆਨਲਾਈਨ ਤਾਂ ਹਲੇ ਰੁਕਿਆ ਹੋਇਆ ਕੰਮ।
ਜੀ ਜੀ ਜੀ
ਵੈਸੇ ਆਨਲਾਈਨ ਮੈਂ ਚੈੱਕ ਕੀਤਾ, 17 ਜੁਲਾਈ ਤੱਕ ਦੇ ਫਾਰਮ ਖਤਮ ਹੋ ਚੁੱਕੇ।
ਖਤਮ ਹੋ ਚੁੱਕੀ ਹੈ ਜੀ, ਬਿਲਕੁਲ। ਸੋ ਬਿਲਕੁਲ ਤਸਵੀਰਾਂ ਦੇਖ ਸਕਦੇ ਹੋ ਕਿ ਜੋ ਸ਼ਰਧਾਲੂ ਨੇ ਕਤਾਰਾਂ ਦੇ ਵਿੱਚ ਖੜੇ ਨੇ ਔਰ ਗੱਲਬਾਤ ਕਰ ਰਹੇ ਨੇ ਔਰ ਜੋ ਇਹ ਯਾਤਰਾ ਹੈ, ਹਰ ਸਾਲ ਉਡੀਕ ਕੀਤੀ ਜਾਂਦੀ ਹੈ ਯਾਤਰਾ ਦੀ। ਹੋਰ ਸ਼ਰਧਾਲੂਆਂ ਨਾਲ ਵੀ ਗੱਲਬਾਤ ਕਰਦੇ ਹਾਂ, ਜ਼ਰੂਰ ਪੁੱਛਦੇ ਹਾਂ ਕਿ ਯਾਤਰਾ ਦੇ ਲਈ ਅੱਜ ਰਜਿਸਟ੍ਰੇਸ਼ਨ ਕਰਵਾਉਣ ਆਏ ਹੋ ਅੱਜ?
ਹਾਂਜੀ, ਰਜਿਸਟ੍ਰੇਸ਼ਨ।
ਜੀ, ਸੋ ਯਾਤਰਾ ਕਦੋਂ ਤੋਂ ਕਰ ਰਹੇ ਹੋ ਤੁਸੀਂ?
ਫਸਟ ਟਾਈਮ। ਫਸਟ ਟਾਈਮ ਹੈ ਜੀ।
ਫਸਟ ਟਾਈਮ ਜਾ ਰਹੇ ਹੋ। ਕਿਵੇਂ ਦਾ ਲੱਗ ਰਿਹਾ ਰਜਿਸਟ੍ਰੇਸ਼ਨ ਕਰਵਾਉਣ ਦੇ ਲਈ? ਵੇਟ ਤੇ ਖੜੇ ਹੋ, ਵੇਟ ਕਰ ਰਹੇ ਹੋ?
ਵੇਟ कर रहे हैं जी, नंबर आने के लिए वेट कर रहे हैं।
ਜੀ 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 ਸੋ ਪਰਿਵਾਰ ਦੇ ਨਾਲ ਜਾ ਰਹੇ ਹੋ ਕਿ ਆਪਣਾ ਦੋਸਤਾਂ ਨਾਲ ਜਾ ਰਹੇ ਹੋ?
Friend group.
ਜੀ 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 ਯਾਤਰਾ ਨੂੰ ਕਿਵੇਂ ਦੇਖਦੇ ਹੋ? ਕਾਫੀ ਕਹਿ ਸਕਦੇ ਆ ਕਿ ਉਡੀਕ ਰਹਿੰਦੀ ਵੈਸੇ ਯਾਤਰਾ ਦੀ। ਕਿਵੇਂ ਦੇਖਦੇ ਹੋ ਕਿ ਪਹਿਲੀ ਵਾਰ ਯਾਤਰਾ ਤੇ ਜਾ ਰਹੇ ਹੋ, ਇੱਕ ਅਲੌਕਿਕ ਯਾਤਰਾ ਹੈ ਇਹ?
बहुत खुशी है जी।
ਜੀ। ਸੋ ਬਿਲਕੁਲ ਇਹ ਤਸਵੀਰਾਂ ਦੇਖ ਸਕਦੇ ਹੋ ਕਿ ਬੈਂਕ ਦੇ ਬਾਹਰ ਸਾਰੇ ਹੀ ਬੈਂਕ ਨੇ 533 ਬ੍ਰਾਂਚਾਂ ਸਿਲੈਕਟ ਕੀਤੀਆਂ ਗਈਆਂ ਨੇ ਔਰ ਸਾਰੀਆਂ ਬ੍ਰਾਂਚਾਂ ਦੇ ਬਾਹਰ ਇਹੋ ਜਿਹੀ ਤਸਵੀਰਾਂ ਨੇ। ਦੇਖ ਸਕਦੇ ਹੋ ਕਤਾਰਾਂ ਕਿੰਨੀਆਂ ਲੰਬੀਆਂ ਲੱਗੀਆਂ ਹੋਈਆਂ ਨੇ, ਹਰ ਕਿਸੇ ਦੇ ਹੱਥ ਦੇ ਵਿੱਚ ਫਾਰਮ ਫੜੇ ਹੋਏ ਨੇ, ਜੈਕਾਰੇ ਵੀ ਲੱਗ ਰਹੇ ਨੇ ਔਰ ਜੋ ਵੇਟਿੰਗ ਚੱਲ ਰਹੀ ਹੈ, ਵੇਟ ਕਰ ਰਹੇ ਨੇ, ਉਡੀਕ ਕਰ ਰਹੇ ਨੇ ਕਿ ਜਲਦੀ ਨੰਬਰ ਆ ਜਾਵੇ ਔਰ ਜੋ ਰਜਿਸਟ੍ਰੇਸ਼ਨ ਹੈ ਜੋ ਹੋ ਜਾਵੇ। ਤਰੀਕ ਹੈ ਜੋ ਕਿ 3 ਜੁਲਾਈ ਤੋਂ ਯਾਤਰਾ ਦੀ ਸ਼ੁਰੂਆਤ ਹੋ ਜਾਵੇਗੀ ਔਰ ਯਾਤਰਾ ਹੈ ਜੋ ਕਿ ਰੱਖੜੀਆਂ ਤੱਕ ਚੱਲੇਗੀ। ਯਾਤਰਾ ਦੇ ਵਿੱਚ ਹਰ ਸਾਲ ਹਜ਼ਾਰਾਂ ਹੀ ਲੱਖਾਂ ਹੀ ਸ਼ਰਧਾਲੂ ਜਾਂਦੇ ਨੇ, ਯਾਤਰਾ ਦਾ ਹਿੱਸਾ ਬਣਦੇ ਨੇ, ਇਸ ਅਲੌਕਿਕ ਯਾਤਰਾ ਦੇ ਵਿੱਚ ਭਗਵਾਨ ਸ਼ਿਵ ਸ਼ੰਕਰ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਨੇ। ਔਰ 533 ਜੋ ਬੈਂਕ ਨੇ ਸਿਲੈਕਟ ਕੀਤੇ ਗਏ ਨੇ ਪੂਰੇ ਭਾਰਤ ਦੇ ਵਿੱਚ ਔਰ ਪੂਰੇ ਭਾਰਤ ਦੇ ਨਾਲ ਨਾਲ ਬੈਂਕਾਂ ਦੇ ਨਾਲ ਨਾਲ ਆਨਲਾਈਨ ਮਾਧਿਅਮ ਦੇ ਨਾਲ ਵੀ ਰਜਿਸਟ੍ਰੇਸ਼ਨ ਹੈ, ਵੈਬਸਾਈਟ ਦੇ ਉੱਤੇ, ਅਧਿਕਾਰਤ ਵੈਬਸਾਈਟਾਂ ਤੇ ਵੀ ਹੋ ਰਹੀ ਹੈ। ਔਰ ਕਾਫੀ ਜ਼ਿਆਦਾ ਜੋ ਕਹਿ ਸਕਦੇ ਹਾਂ ਕਿ ਅਲੌਕਿਕ ਮਾਹੌਲ ਇਸ ਵਕਤ ਪੂਰੇ ਭਾਰਤ ਦਾ ਬਣਿਆ ਹੋਇਆ ਹੈ, ਕਿਉਂਕਿ ਯਾਤਰਾ ਦੀ ਉਡੀਕ ਹਰ ਸਾਲ ਅਕਸਰ ਹੁੰਦੀ ਰਹਿੰਦੀ ਹੈ।